ਨਮਸਕਾਰ, ਤੁਸੀਂ ਦੇਖ ਰਹੇ ਹੋ ਆਰਪੀਡੀ ਚੌਵੀ, ਮੈਂ ਹਾਂ ਸਾਰਿਕਾ ਅਟਵਾਲ ਤੇ ਅੱਜ ਦਾ ਪ੍ਰੋਗਰਾਮ ਹੈ ਵਿਚਾਰ ਵਟਾਂਦਰਾ, ਜਿਸ ਦੇ ਵਿੱਚ ਸਾਡੇ ਨਾਲ ਹਰ ਵਾਰ ਦੀ ਤਰ੍ਹਾਂ ਅੱਜ ਵੀ ਮੌਜੂਦ ਨੇ ਸੀਨੀਅਰ ਪੱਤਰਕਾਰ ਡਾਕਟਰ ਤੇਜਿੰਦਰ ਵਿਰਲੀ ਜੀ। ਸੋ ਬਹੁਤ ਬਹੁਤ ਸਵਾਗਤ ਕਰਦੇ ਹਾਂ ਤੁਹਾਡਾ।
ਧੰਨਵਾਦ।
ਸੋ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਗੱਲ ਕਰਾਂਗੇ ਰੂਸ ਯੂਕਰੇਨ ਦੇ ਵਿੱਚ ਰੂਸ ਲਈ ਸ਼ਹੀਦ ਹੋਏ ਨੌਜਵਾਨ ਤੇਜਪਾਲ ਦੀ। ਤਾਂ ਸਰ, ਸਵਾਲ ਇਹ ਹੈ ਕਿ ਅਖਬਾਰਾਂ ਦੇ ਵਿੱਚ ਹੁਣ ਚਰਚਾ ਦੇ ਵਿੱਚ ਇਹ ਹੈ ਕਿ ਤੇਜਪਾਲ ਦੇ ਪਰਿਵਾਰ ਨੂੰ ਪੀਆਰ ਮਿਲੇਗੀ, ਤੇ ਸਰ ਕਿੱਥੇ ਤੱਕ ਸੱਚ ਹੈ?
ਬਿਲਕੁਲ ਇਹ ਗੱਲ ਸੱਚ ਹੈ ਔਰ ਇਹ ਸੱਚਾਈ ਜਿਹੜੀ ਹੈ ਇਹ ਹਿੰਦੁਸਤਾਨ ਦੇ ਨੌਜਵਾਨਾਂ ਦੇ ਦੁੱਖ ਦੇ ਜਿਹੜਾ ਪੱਖ ਹੈ ਉਹਦੀ ਵਿਆਖਿਆ ਕਰਦੀ ਹੈ। ਜੇ ਮੈਂ ਕਹਾਂ ਕਿ ਰੂਸ ਯੂਕਰੇਨ ਯੁੱਧ ਵਿੱਚ ਮਰਨ ਵਾਲਾ ਤੇਜਦੀਪ ਸਿੰਘ, ਜਿਹੜਾ ਬਾਰਾਂ ਮਾਰਚ ਇਸੇ ਸਾਲ ਵੀਹ ਸੌ ਚੌਵੀ ਚ ਰੂਸ ਦੇ ਲਈ ਸ਼ਹੀਦ ਹੋ ਗਿਆ, ਉਸ ਨੌਜਵਾਨ ਨੇ ਆਖਰੀ ਵਾਰੀ ਤਿੰਨ ਮਾਰਚ ਨੂੰ ਆਪਣੇ ਘਰਦਿਆਂ ਨਾਲ ਗੱਲ ਕੀਤੀ ਤੇ ਬਾਅਦ ਦੇ ਵਿੱਚ ਉਸ ਦੇ ਬਾਰੇ ਇਹ ਕਿਹਾ ਜਾਣ ਲੱਗਾ ਕਿ ਉਹ ਲਾਪਤਾ ਹੋ ਗਿਆ।
ਜੀ, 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 ਹੂੰ
ਲਗਭਗ ਤਿੰਨ ਮਹੀਨਿਆਂ ਬਾਅਦ ਉਹਦੀ ਮੌਤ ਦੀ ਪੁਸ਼ਟੀ ਜਿਹੜੀ ਹੈ ਉਹ ਰਸ਼ੀਆ ਸਰਕਾਰ ਕਰਦੀ ਹੈ ਔਰ ਘਰਦਿਆਂ ਨੂੰ ਇਹ ਪਤਾ ਸੀ ਕਿ ਉਹਨਾਂ ਦਾ ਪੁੱਤਰ ਜਿਹੜਾ ਆ ਉਹ ਤਿੰਨ ਲੱਖ ਰੁਪਈਏ ਤੋਂ ਵੱਧ ਰਾਸ਼ੀ ਖਰਚ ਕੇ ਮੌਤ ਦੇ ਮੂੰਹ 'ਚ ਖੇਡਣ ਗਿਆ ਸੀ ਰਸ਼ੀਆ।
ਜੀ ਹੂੰ ਹੂੰ
ਜਦੋਂ ਉਸ ਨੂੰ ਇੱਕ ਕੰਟਰੈਕਟ ਦਿੱਤਾ ਗਿਆ ਤੇ ਉਸ ਕੰਟਰੈਕਟ ਉੱਤੇ ਉਹਨੇ ਸਾਈਨ ਕੀਤੇ, ਤਿੰਨ ਲੱਖ ਰੁਪਈਆ ਦੇ ਕੇ ਡੇਢ ਲੱਖ ਪਰ ਮੰਥ ਦੀ ਜਿਹੜੀ ਸੈਲਰੀ ਦੇ ਹਿਸਾਬ ਨਾਲ ਉੱਥੇ ਗਿਆ, ਤਾਂ ਉਹਨੂੰ ਜਿਹੜਾ ਕੰਮ ਮਿਲਿਆ ਉਹ ਕੰਮ ਸੀ ਕਿ ਉਹਨੇ ਰਸ਼ੀਅਨ ਜਿਹੜੀਆਂ ਫੌਜਾਂ ਯੂਕਰੇਨ ਨਾਲ ਲੜਦੀਆਂ ਨੇ ਉਹਨਾਂ ਲਈ ਮੋਰਚੇ ਪੁੱਟਣੇ ਆ, ਉਹਨਾਂ ਲਈ ਅਸਲਾ ਇੱਧਰੋਂ ਉੱਧਰ ਫੜਾਉਣਾ, ਉਹਨੇ ਉਹਨਾਂ ਦੇ ਸਹਾਇਕ ਵਜੋਂ ਕੰਮ ਕਰਨਾ ਸੀ।
ਹੂੰ ਜੀ ਹੂੰ ਹੂੰ
ਉਹਦੀ ਮੌਤ ਤੋਂ ਬਾਅਦ ਜਿਸ ਤਰ੍ਹਾਂ ਪਰਿਵਾਰ ਦੇ ਉਹਦੀ ਪਤਨੀ ਪਰਮਿੰਦਰ ਕੌਰ ਨੇ ਦੱਸਿਆ ਕਿ ਉਹ ਰੂਸ ਜਾ ਕੇ ਆਈ ਹੈ ਔਰ ਰੂਸ ਦੇ ਵਿੱਚ ਉਹਨੂੰ ਕਈ ਤਰ੍ਹਾਂ ਦੀਆਂ ਕਠਿਨਾਈਆਂ ਦਾ ਸਾਹਮਣਾ ਕਰਨਾ ਪਿਆ, ਜਿਵੇਂ ਇਹ ਤੇਜ਼ਪਾਲ ਹੋਰਾਂ ਨੇ ਵੀ ਉਹਨਾਂ ਨਾਲ ਜ਼ਿਕਰ ਕੀਤਾ ਸੀ ਕਿ ਇੱਥੇ ਭਾਸ਼ਾ ਦਾ ਸੰਕਟ ਬੜਾ ਵੱਡਾ ਸੰਕਟ ਹੈ, ਔਰ ਉਹਨੇ ਕਿਹਾ ਕਿ ਮੈਨੂੰ ਮੇਰੇ ਦੋ ਬੱਚੇ ਅਰਮਿੰਦਰ ਸਿੰਘ ਜਿਹੜਾ ਸੱਤ ਸਾਲਾਂ ਦਾ ਹੈ ਤੇ ਇੱਕ ਧੀ ਗੁਰਨਾਜ਼ ਦੀਪ ਕੌਰ ਹੈ ਜਿਹੜੀ ਚਾਰ ਸਾਲਾਂ ਦੀ ਹੈ, ਦੋਨਾਂ ਬੱਚਿਆਂ ਨੂੰ, ਮੈਨੂੰ, ਮੇਰੇ ਸਸਰ ਨੂੰ ਤੇ ਮੇਰੇ ਸਹੁਰੇ ਨੂੰ, ਭਾਵ ਤੇਜ਼ਦੀਪ ਦੇ ਮਾਂ ਪਿਓ ਨੂੰ, ਇਹਨਾਂ ਪੰਜਾਂ ਜੀਆਂ ਨੂੰ ਜਿਹੜਾ ਰਸ਼ੀਆ ਸਰਕਾਰ ਨੇ ਜਿਹੜੀ ਪੀ ਆਰ ਹੈ, ਪਰਮਾਨੈਂਟ ਰੈਜ਼ੀਡੈਂਟ ਦਾ ਜਿਹੜਾ ਸਟੇਟਸ ਹੈ, ਉਹ ਦੇਣਾ ਮੰਨ ਲਿਆ।
ਜੀ ਹੂੰ ਹੂੰ ਜੀ, ਹੂੰ ਹੂੰ ਜੀ।
ਇਹਦੇ ਨਾਲ ਹੀ ਉਹਨਾਂ ਨੇ ਉਸ ਗੌਰਮੈਂਟ ਨੇ, ਰਸ਼ੀਆ ਦੀ ਗੌਰਮੈਂਟ ਨੇ ਉਹਨਾਂ ਦੋਵਾਂ ਬੱਚਿਆਂ ਨੂੰ ਬਾਲਗ ਹੋਣ ਤੱਕ ਵੀਹ ਵੀਹ ਹਜ਼ਾਰ ਰੁਪਈਆ ਪਰ ਮੰਥ ਜਿਹੜਾ ਪੜ੍ਹਾਈ ਲਈ ਦੇਣ ਦਾ ਵੀ ਇੱਕ ਐਗਰੀਮੈਂਟ ਉਹਨਾਂ ਨਾਲ ਸਾਈਨ ਹੋ ਗਿਆ ਕਿ ਅਸੀਂ ਦੇਵਾਂਗੇ।
ਹੂੰ ਜੀ ਹੂੰ ਜੀ ਹੂੰ
ਇਹਦੇ ਨਾਲ ਹੀ ਇੱਕ ਕਰੋੜ ਤੀਹ ਲੱਖ ਰੁਪਈਆ ਜਿਹੜਾ ਉਹਨਾਂ ਨੂੰ ਜਿਹੜੀ ਇਮੀਡੀਏਟ ਇਮਦਾਦ ਜਿਹੜੀ ਹੈ ਉਹ ਮਿਲੀ ਹੈ।
ਹੂੰ
ਹੁਣ ਇਹ ਪਰਿਵਾਰ ਜਿਹੜਾ ਹੈ, ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਫਰਵਰੀ ਮਹੀਨੇ 'ਚ ਰਸ਼ੀਆ ਜਾਏਗਾ, ਤਿੰਨ ਮਹੀਨੇ ਉੱਥੇ ਰਹਿਣ ਤੋਂ ਬਾਅਦ ਸਾਰਾ ਪਰਿਵਾਰ ਜਿਹੜਾ ਹੈ ਉੱਥੇ ਦਾ ਸਿਟੀਜ਼ਨ ਹੋ ਜਾਏਗਾ।
ਹੂੰ ਜੀ। ਹੂੰ
ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਹਿੰਦੁਸਤਾਨ ਦਾ ਇੱਕ ਨੌਜਵਾਨ ਬਲਦੀ ਦੇ ਬੁੱਥੇ ਵਿੱਚ, ਮੌਤ ਦੇ ਮੂੰਹ ਵਿੱਚ ਜਾਣ ਲਈ ਆਖਰ ਤਿਆਰ ਕਿਉਂ ਹੋਇਆ?
ਹੂੰ
ਕਿੱਡਾ ਵੱਡਾ ਸਵਾਲ ਹੈ ਕਿ ਜੇ ਇੱਥੇ ਰੁਜ਼ਗਾਰ ਨਹੀਂ ਮਿਲਿਆ ਜਾਂ ਪੈਸੇ ਖਰਚ ਕੇ ਵੀ ਉਹ ਉਸ ਥਾਂ ਤੇ ਜਾ ਰਿਹਾ ਜਿੱਥੇ ਯੁੱਧ ਹੈ, ਤੇ ਉਸ ਯੁੱਧ ਵਿੱਚ ਹਰ ਰੋਜ਼ ਜਿਹੜੇ ਨੌਜਵਾਨ ਨੇ ਉਹ ਲੜਦੇ ਮਰ ਰਹੇ, ਸ਼ਹੀਦ ਹੋ ਰਹੇ ਨੇ, ਤੇ ਉਹਨੇ ਉਸ ਨੂੰ ਕਿਉਂ ਚੁਣਿਆ?
ਜੀ ਜੀ ਹੂੰ ਹੂੰ ਜੀ।
ਫਿਰ ਹਿੰਦੁਸਤਾਨ ਦੀਆਂ ਸਰਕਾਰਾਂ ਨੇ ਦੋਹਰੀ ਨਾਗਰਿਕਤਾ ਦਾ ਜਿਹੜਾ ਕਨਸੈਪਟ ਹੈ ਉਹ ਰੱਦ ਕਰ ਦਿੱਤਾ ਹੈ, ਤੇ ਉਸ ਪਰਿਵਾਰ ਨੇ ਕਿੰਨੇ ਆਰਾਮ ਨਾਲ ਜਿਹੜੀ ਹੈ ਉਹ ਰਸ਼ੀਅਨ ਜਿਹੜੀ ਸਿਟੀਜ਼ਨਸ਼ਿਪ ਆ ਉਹਨੂੰ ਸਵੀਕਾਰ ਕਰ ਲਿਆ, ਭਾਵੇਂ ਕਿ ਉਹਨਾਂ ਨੂੰ ਭਾਸ਼ਾ ਨਹੀਂ ਆਉਂਦੀ।
ਹੂੰ ਹੂੰ ਜੀ। ਹੂੰ
ਭਾਸ਼ਾ ਦਾ ਸੰਕਟ ਉਹਨਾਂ ਲਈ ਬਹੁਤ ਵੱਡਾ ਸੰਕਟ ਹੋਏਗਾ ਉੱਥੇ ਸਰਵਾਈਵ ਕਰਨ ਲਈ, ਬੱਚਿਆਂ ਦੇ ਪੜ੍ਹਨ ਦੇ ਲਈ।
ਜੀ। ਹੂੰ ਹੂੰ ਜੀ।
ਸੋ ਇਹ ਜਿਹੜੀ ਜਾਣਕਾਰੀ ਹੈ, ਇਹ ਜਾਣਕਾਰੀ ਪਿਛਲੇ ਦਿਨਾਂ 'ਚ ਅਖਬਾਰਾਂ 'ਚ ਛਪੀ ਹੈ, ਤੇ ਉਹਦੇ ਛਪਣ ਦੇ ਨਾਲ ਕਈ ਤਰ੍ਹਾਂ ਦੇ ਜਿਹੜੇ ਪ੍ਰਸੰਗ ਨੇ ਉਹ ਚਿੰਤਨਸ਼ੀਲ ਲੋਕਾਂ ਲਈ ਇਹ ਬਹੁਤ ਮਹੱਤਵ ਦੇ ਲਖਾਇਕ ਨੇ।
ਹੂੰ ਹੂੰ ਜੀ।
ਸੋ ਇੱਕ ਦੁੱਖ ਦਾ ਅਧਿਆਇ ਹੈ ਪੰਜਾਬੀਆਂ ਲਈ, ਭਾਰਤੀਆਂ ਲਈ, ਹਿੰਦੁਸਤਾਨੀਆਂ ਲਈ।
ਹੂੰ ਜੀ। ਸਰ, ਹੁਣ ਸਵਾਲ ਇਹ ਹੈ ਕਿ ਤੇਜਪਾਲ ਦੀ ਮਾਂ ਨੇ ਦੱਸਿਆ ਹੈ ਕਿ ਉਹਨਾਂ ਦਾ ਪੁੱਤਰ ਭਾਰਤੀ ਫੌਜ ਵਿੱਚ ਭਰਤੀ ਹੋਣਾ ਚਾਹੁੰਦਾ ਸੀ, ਲੇਕਿਨ ਕੀ ਕਾਰਨ ਰਿਹਾ ਉਹ ਭਰਤੀ ਨਹੀਂ ਹੋ ਸਕੇ?
ਇਹ ਉਹ ਤੋਂ ਵੀ ਅਗਲਾ ਇੱਕ ਦੁਖਦਾਈ ਪੱਖ ਹੈ।
ਹੂੰ ਜੀ।
ਅਸੀਂ ਤੇਜਦੀਪ ਵਰਗੇ ਉਹਨਾਂ ਸੈਂਕੜੇ ਹਜ਼ਾਰਾਂ ਕਰੋੜਾਂ ਲੋਕਾਂ ਦੇ ਦਰਦ ਨੂੰ ਕਈ ਵਾਰ ਆਪਣੇ ਚੈਨਲ ਤੋਂ ਬਿਆਨ ਕੀਤਾ ਹੈ, ਜਿਹੜੇ ਭਾਰਤੀ ਫੌਜ ਲਈ ਇਸ ਕਰਕੇ ਜੁਆਇਨ ਕਰਨਾ ਚਾਹੁੰਦੇ ਨੇ ਕਿ ਇਹ ਉਹਨਾਂ ਦੀ ਇੱਕ ਰੁਜ਼ਗਾਰ ਹੈ, ਆਪਣੇ ਪਰਿਵਾਰ ਨੂੰ ਪਾਲਣ ਦਾ ਇੱਕ ਧੰਦਾ ਹੈ, ਤੇ ਨਾਲ ਦੀ ਨਾਲ ਜਿਹੜਾ ਰਾਸ਼ਟਰਵਾਦ ਹੈ, ਆਪਣੀ ਧਰਤੀ ਦੀ ਰਾਖੀ, ਆਪਣੇ ਲੋਕਾਂ ਦੀ ਰਾਖੀ, ਆਪਣੀਆਂ ਸਰਹੱਦਾਂ ਦੀ ਰਾਖੀ ਦਾ ਜਿਹੜਾ ਜਨੂੰਨ ਹੈ, ਉਹ ਵੀ ਸਾਡੇ ਨੌਜਵਾਨਾਂ ਦੇ ਸਿਰ ਚੜ੍ਹ ਕੇ ਬੋਲਦਾ।
ਹੂੰ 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 ਜੀ। ਜੀ। ਹੂੰ
ਮਤਲਬ ਇਹ ਕੇਵਲ ਰਾਖੀ ਦਾ ਜਨੂੰਨ ਹੀ ਨਹੀਂ ਗਾ, ਇਹ ਰੁਜ਼ਗਾਰ ਵੀ ਹੈ।
ਹੂੰ
ਜਦੋਂ ਤੋਂ ਸਾਡੀਆਂ ਸਰਕਾਰਾਂ ਨੇ ਅਗਨੀਵੀਰ ਯੋਜਨਾ ਸ਼ੁਰੂ ਕਰ ਦਿੱਤੀ, ਜਿਹਦੇ ਤਹਿਤ ਲਗਭਗ ਚਾਰ ਸਾਲ ਦੀ ਨੌਕਰੀ ਤੋਂ ਬਾਅਦ ਉਹਨੇ ਸੇਵਾ ਮੁਕਤ ਹੋ ਕੇ ਵੀ ਆ ਜਾਣਾ।
ਹੂੰ ਹੂੰ
ਜੇ ਇੱਕੀ ਸਾਲ ਦਾ ਬੱਚਾ ਜਾਂਦਾ ਤਾਂ ਪੱਚੀ ਸਾਲ 'ਚ ਉਹਨੇ ਰਿਟਾਇਰਮੈਂਟ ਲੈ ਕੇ ਘਰ ਆ ਜਾਣਾ, ਤੇ ਉਹਨੂੰ ਕੋਈ ਰਿਟਾਇਰਲ ਬੈਨੀਫਿਟ ਨਹੀਂ ਮਿਲਣੀ।
ਜੀ। ਹੂੰ ਹੂੰ ਜੀ। ਹੂੰ ਜੀ ਜੀ।
ਬੜੀ ਕਲੀਅਰ ਗੱਲ ਹੈ। ਔਰ ਫਿਰ ਵੀ ਇਹਦੇ ਖਿਲਾਫ ਭਾਵੇਂ ਅੰਦੋਲਨ ਹੋਇਆ, ਇਹਦੇ ਖਿਲਾਫ ਵੱਡੇ ਪੱਧਰ ਤੇ ਰਾਜ ਸੀ, ਇਹ ਨਾਅਰੇ ਬਣੇ, ਇਲੈਕਸ਼ਨ 'ਚ ਵੀ ਹੋਏ, ਇਹਦੇ ਖਿਲਾਫ ਇਹ ਗੱਲਾਂ ਜਿਹੜੀਆਂ ਨੇ ਵੋਟਾਂ 'ਚ ਤਬਦੀਲ ਨਹੀਂ ਹੋਈਆਂ ਦਿਖੀਆਂ।
ਜੀ ਜੀ
ਵੱਡੀਆਂ ਲਾਈਨਾਂ ਅੱਜ ਅਗਨੀਵੀਰ ਯੋਜਨਾ ਦੇ ਤਹਿਤ ਭਰਤੀ ਹੋਣ ਵਾਲੇ ਲੋਕਾਂ ਦੀਆਂ ਲੱਗੀਆਂ ਦੇਖੀਆਂ ਜਾ ਸਕਦੀਆਂ ਨੇ।
ਜੀ।
ਇਹਦੇ ਨਾਲ ਹੀ ਇੱਕ ਮੈਨੂੰ ਹੋਰ ਗੱਲ ਵੀ ਦੇਖਣ ਨੂੰ ਆਉਂਦੀ ਹੈ ਕਿ ਇਸ ਅਗਨੀਵੀਰ ਯੋਜਨਾ ਦੇ ਜਿਹੜੇ ਸ਼ਹੀਦ ਹੋਏ, ਉਹਨਾਂ ਸ਼ਹੀਦਾਂ ਨੂੰ ਵੀ ਜਿਹੜਾ ਬਾਕੀ ਫੌਜ ਦੇ ਸ਼ਹੀਦਾਂ ਨੂੰ ਲਾਭ ਮਿਲਦਾ ਉਹ ਨਹੀਂ ਮਿਲਿਆ।
ਜੀ, ਹੂੰ ਜੀ।
ਭਾਵੇਂ ਇਹਦੇ ਬਾਰੇ ਵੱਖਰੇ ਵੱਖਰੇ ਮਤਭੇਦ ਨੇ, ਕੁਝ ਲੋਕਾਂ ਨੂੰ ਮਿਲਿਆ, ਕਿਸੇ ਸਟੇਟ ਦੇ ਨੂੰ ਨਹੀਂ ਮਿਲਿਆ, ਕੁਝ ਲੋਕਾਂ ਨੇ ਕਿਹਾ ਮਿਲਿਆ, ਕੁਝ ਨੇ ਕਿਹਾ ਨਹੀਂ ਮਿਲਿਆ।
ਹੂੰ
ਮਤਲਬ ਪੈਨਸ਼ਨ ਦੇ ਰੂਪ 'ਚ ਕੀ ਮਿਲਿਆ, ਇੱਕ ਐਕਸਗ੍ਰੇਸ਼ੀਆ ਗ੍ਰਾਂਟ ਦੇ ਰੂਪ 'ਚ ਕੀ ਮਿਲਿਆ, ਉਹਦੀ ਬੀਮਾ ਯੋਜਨਾ ਦੇ ਤਹਿਤ ਉਹਨੂੰ ਕੀ ਮਿਲਿਆ, ਇਹ ਵੱਖ-ਵੱਖ ਸਥਿਤੀਆਂ ਨੇ।
ਜੀ, ਹੂੰ ਜੀ, ਹੂੰ ਜੀ, ਹੂੰ
ਭਾਵੇਂ ਅਗਨੀਵੀਰ ਜਿਹੜੇ ਪੰਜਾਬ 'ਚੋਂ ਸ਼ਹੀਦ ਹੋਏ, ਉਹਨਾਂ ਨੂੰ ਪੰਜਾਬ ਸਰਕਾਰ ਨੇ ਇੱਕ ਕਰੋੜ ਰੁਪਈਆ ਦਿੱਤਾ ਔਰ ਸ਼ਹੀਦ ਦਾ ਦਰਜਾ ਵੀ ਦਿੱਤਾ, ਪਰੰਤੂ ਕਹਿੰਦੇ ਨੇ ਕਿ ਕੁਝ ਸਟੇਟਾਂ 'ਚ ਸ਼ਹੀਦ ਦਾ ਦਰਜਾ ਮਿਲਦਾ, ਕੁਝ 'ਚ ਨਹੀਂ ਮਿਲਦਾ।
ਜੀ, ਹੂੰ ਜੀ, ਹੂੰ
ਮਤਲਬ ਅਗਨੀਵੀਰ ਜੇ ਹਿੰਦੁਸਤਾਨ 'ਚ ਜਿਹਦੀ ਮੈਂ ਸਮਝਦਾ ਵੀ ਬਹੁਤ ਇੱਕ ਛੋਟੀ ਨੌਕਰੀ ਬਣ ਗਈ, ਉਹਦੀ ਟਨਿਓਰ ਲੰਮੀ ਨਹੀਂ ਗਈ ਔਰ ਉਹਦੇ 'ਚ ਕੋਈ ਬੈਨੀਫਿਟ ਲੰਮੇ ਚੌੜੇ ਨਹੀਂ ਮਿਲਦੇ, ਤੇ ਜੇ ਉਹਦੇ ਲਈ ਵੀ ਤੇਜਵੀਰ ਵਰਗਾ ਨੌਜਵਾਨ ਭਰਤੀ ਨਹੀਂ ਹੋ ਸਕਿਆ।
ਹੂੰ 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 ਜੀ।
ਸਰਬਜੀਤ ਕੌਰ ਤੇਜਦੀਪ ਦੀ ਮਾਂ ਆ, ਉਹਨੇ ਦੱਸਿਆ ਕਿ ਉੱਨੀ ਸੌ ਬਾਨਵੇਂ ਵਿੱਚ ਤੇਜਦੀਪ ਦਾ ਚਾਚਾ ਜਿਹੜਾ ਆ ਉਹ ਭਾਰਤੀ ਫੌਜ ਲਈ ਜੰਮੂ ਕਸ਼ਮੀਰ ਵਿੱਚ ਲੜਦਾ ਸ਼ਹੀਦ ਹੋ ਗਿਆ ਸੀ।
ਹੂੰ ਜੀ।
ਜਦੋਂ ਤੋਂ ਉਹ ਤੋਂ ਬਾਅਦ ਤੇਜਦੀਪ ਦਾ ਜਨਮ ਹੁੰਦਾ ਹੈ ਤੇ ਤੇਜਦੀਪ ਨੇ ਬਚਪਨ ਵਿੱਚ ਆਪਣੇ ਚਾਚੇ ਦੀ ਸ਼ਹੀਦੀ, ਬਹਾਦਰੀ, ਕੁਰਬਾਨੀ ਦੀਆਂ ਗੱਲਾਂ ਜਿਹੜੀਆਂ ਨੇ ਉਹ ਸੁਣੀਆਂ, ਤਾਂ ਉਹ ਬਚਪਨ ਤੋਂ ਸੋਚਦਾ ਹੁੰਦਾ ਸੀ ਕਿ ਮੈਂ ਭਾਰਤੀ ਫੌਜ ਵਿੱਚ ਭਰਤੀ ਹੋਵਾਂਗਾ ਤੇ ਮੈਂ ਵੀ ਆਪਣੇ ਚਾਚੇ ਵਾਂਗੂ ਕੁਝ ਕਰਾਂਗਾ ਆਪਣੀ ਧਰਤੀ ਲਈ, ਆਪਣੇ ਇਹ ਲੋਕਾਂ ਦੇ ਲਈ।
ਹੂੰ ਜੀ, ਹੂੰ ਜੀ, ਹੂੰ ਜੀ।
ਹੁਣ ਦੇਖਣ ਸਮਝਣ ਵਾਲੀ ਗੱਲ ਇਹ ਹੈ ਕਿ ਕੁਝ ਪਰਿਵਾਰਾਂ 'ਚ ਐਸਾ ਜਨੂੰਨ ਉੱਭਰਦਾ ਹੈ ਕਿ ਸ਼ਹੀਦੀ ਤੋਂ ਬਾਅਦ ਵੀ ਉਹਨਾਂ ਦਾ ਅਗਲੇਰਾ ਜਿਹੜਾ ਵਾਰਸ ਹੈ ਉਹ ਵੀ ਸ਼ਹੀਦ ਹੋਣਾ ਚਾਹੁੰਦਾ ਹੈ, ਕਿਉਂਕਿ ਇੱਕ ਤਾਂ ਰੁਜ਼ਗਾਰ ਦੀਆਂ ਸੰਭਾਵਨਾ ਖਤਮ ਹੋ ਗਈਆਂ ਤੇ ਦੂਸਰੀਆਂ ਜਿਹੜੀਆਂ ਮਤਲਬ ਸਾਡੇ ਦੇਸ਼ ਵਿੱਚ ਇਸ ਤਰ੍ਹਾਂ ਦਾ ਅਸੀਂ ਰਾਸ਼ਟਰਵਾਦ ਦਾ ਪ੍ਰਚਾਰ ਕਰਦੇ ਹਾਂ, ਉਹਦੀ ਵੀ ਇਹ ਪਹੁੰਚ ਹੈ ਇਹ ਕਰਾਉਂਦੀ ਹੈ।
ਹੂੰ ਜੀ, ਹੂੰ ਜੀ, ਹੂੰ ਹੂੰ
ਸੋ ਤੇਜਦੀਪ ਨੇ ਛੇ ਵਾਰੀ ਯਤਨ ਕੀਤੇ, ਕਈ ਵਾਰੀ ਉਹਨੇ ਲਿਖਤੀ ਇਮਤਿਹਾਨ ਪਾਸ ਕੀਤੇ, ਕਈ ਵਾਰੀ ਉਹਨੇ ਫਿਜ਼ੀਕਲ ਟੈਸਟ ਕਲੀਅਰ ਕੀਤਾ ਤੇ ਹਰ ਵਾਰ ਉਹ ਜਿਹੜਾ ਆ ਉਹ ਇਸ ਭਾਰਤੀ ਫੌਜ ਦੀ ਕਿਸੇ ਵੀ ਯੋਜਨਾ ਦਾ ਹਿੱਸਾ ਨਹੀਂ ਬਣ ਸਕਿਆ।
ਹੂੰ ਹੂੰ ਜੀ।
ਹੁਣ ਜਦੋਂ ਭਾਰਤੀ ਫੌਜ ਦੀ ਯੋਜਨਾ ਦਾ ਹਿੱਸਾ ਨਹੀਂ ਬਣ ਸਕਿਆ, ਭਾਵੇਂ ਉਹਨੇ ਕਾਲਜ ਵਿੱਚ ਪੜ੍ਹਦੇ ਸਮੇਂ ਐਨ ਸੀ ਸੀ ਰੱਖੀ ਹੋਈ ਸੀ, ਜਿਹੜੀ ਸਮਝਿਆ ਇਹ ਜਾਂਦਾ ਕਿ ਜਿਨ੍ਹਾਂ ਬੱਚਿਆਂ ਨੇ ਭਾਰਤੀ ਫੌਜ ਵਿੱਚ ਜਾਣਾ ਤੇ ਇਹ ਇੱਕ ਆਧਾਰ ਭੂਮੀ ਦੇ ਤੌਰ ਤੇ ਕੰਮ ਕਰੇਗੀ।
ਹੂੰ ਜੀ, ਜੀ, ਹੂੰ
ਸੋ ਇਹਦੇ ਬਾਵਜੂਦ ਵੀ ਜੇ ਉਹ ਨਹੀਂ ਮਤਲਬ ਭਾਰਤੀ ਫੌਜ ਦਾ ਹਿੱਸਾ ਬਣ ਸਕਿਆ ਤੇ ਇੱਕ ਬਗਾਨੇ ਮੁਲਕ ਲਈ ਲੜਦਾ ਸ਼ਹੀਦ ਹੋ ਗਿਆ ਪਹਾੜੀ ਦੇ ਫੌਜੀ ਦੇ ਤੌਰ ਤੇ।
ਜੀ।
ਸੋ ਇਹ ਭਾਰਤੀਆਂ ਵਾਸਤੇ, ਭਾਰਤੀ ਸਰਕਾਰ ਵਾਸਤੇ ਇਹ ਇੱਕ ਹੋਰ ਵੀ ਚਿੰਤਾਜਨਕ ਵਰਤਾਰਾ ਆ ਆ ਵੀ ਉਹ ਅਸੀਂ ਭਾਰਤੀ ਫੌਜ ਉਹਦਾ ਉਸ ਨੌਜਵਾਨ ਦਾ, ਉਹਦੇ ਜਜ਼ਬਿਆਂ ਦੀ ਕਦਰ ਨਹੀਂ ਕਰ ਸਕੀ।
ਹੂੰ ਜੀ। ਹੂੰ ਜੀ ਸਰ, ਹੁਣ ਸਵਾਲ ਇਹ ਹੈ ਕਿ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਨੇ ਪੁਤਿਨ ਹੋਰਾਂ ਦੇ ਨਾਲ ਗੱਲਬਾਤ ਕੀਤੀ ਹੈ ਤੇ ਉਹਦੇ ਵਿੱਚ ਪੁਤਿਨ ਨੇ ਇਹ ਆਖਿਆ ਹੈ ਕਿ ਭਾਰਤੀ ਫੌਜੀਆਂ ਨੂੰ ਭਾਰਤ ਵਿੱਚ ਭੇਜ ਦਿੱਤਾ ਜਾਵੇਗਾ, ਤੇ ਉਹ ਸਮਝੌਤਾ ਕੀ ਬਣਿਆ?
ਦੇਖੋ, ਇਸ ਗੱਲ ਨੂੰ ਵੀ ਜੇ ਮੈਂ ਕਹਾਂ ਚਾਰ ਪੰਜ ਮਹੀਨੇ ਹੋ ਗਏ ਨੇ ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਹੋਰਾਂ ਨੇ ਰੂਸ ਦੇ ਪ੍ਰਧਾਨ ਮੰਤਰੀ ਵਲਾਦੀਮੀਰ ਪੁਤਿਨ ਹੋਰਾਂ ਨਾਲ ਗੱਲਬਾਤ ਕੀਤੀ ਸੀ।
ਹੂੰ ਜੀ।
ਉਸ ਗੱਲਬਾਤ ਦਾ ਹੋਰ ਸਾਰੇ ਏਜੰਡਿਆਂ ਨਾਲੋਂ ਇੱਕ ਏਜੰਡਾ ਇਹ ਵੀ ਸੀਗਾ ਕਿ ਜਿਹੜੇ ਭਾਰਤ ਦੇ ਨੌਜਵਾਨ ਉੱਥੇ ਭਰਤੀ ਕਰ ਲਏ ਗਏ ਨੇ, ਉਹਨਾਂ ਦੀ ਭਰਤੀ ਜਿਹੜੀ ਪ੍ਰਕਿਰਿਆ ਇੱਕ ਤਾਂ ਰੋਕੀ ਜਾਵੇ, ਦੂਸਰਾ ਜਿਹੜੇ ਭਰਤੀ ਕਰ ਲਏ ਗਏ ਨੇ ਉਹਨਾਂ ਨੂੰ ਛੁੱਟੀ ਦਿੱਤੀ ਜਾਵੇ, ਜਿਹੜੇ ਜ਼ਖਮੀ ਨੇ ਉਹਨਾਂ ਦਾ ਇਲਾਜ ਕਰਕੇ ਉਹਨਾਂ ਨੂੰ ਵਾਪਸ ਜਿਹੜਾ ਉਹ ਭਾਰਤ ਭੇਜਿਆ ਜਾਵੇ, ਜਿਹੜੇ ਤੁਹਾਡੇ ਲਈ ਲੜਦੇ ਮਰ ਗਏ ਨੇ ਉਹਨਾਂ ਮ੍ਰਿਤਕਾਂ ਦੀਆਂ ਜਿਹੜੀਆਂ ਡੈੱਡ ਬੋਡੀਜ਼ ਨੇ ਉਹ ਹਿੰਦੁਸਤਾਨ ਭੇਜੀਆਂ ਜਾਣ।
ਹੂੰ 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 ਜੀ। ਹੂੰ ਜੀ। ਹੂੰ
ਦੇਸ਼ ਦੇ ਪ੍ਰਧਾਨ ਮੰਤਰੀ ਦੀ ਇਸ ਸੰਬੰਧੀ ਗੱਲਬਾਤ ਹੋਈ। ਇਸੇ ਸੰਬੰਧੀ ਸਾਡੇ ਵਿਦੇਸ਼ ਮੰਤਰੀ ਐਸ ਜੈ ਸ਼ੰਕਰ ਹੋਰਾਂ ਦੀ ਗੱਲ ਉਹਨਾਂ ਦੇ ਵਿਦੇਸ਼ ਮੰਤਰੀ ਨਾਲ ਹੋਈ।
ਹੂੰ
ਇਹ ਗੱਲਾਂ ਵੀ ਚਾਰ ਪੰਜ ਮਹੀਨੇ ਪੁਰਾਣੀਆਂ ਨੇ ਔਰ ਦੇਸ਼ ਦੇ ਸੰਸਦ ਭਵਨ ਦੇ ਵਿੱਚ ਸਾਡੇ ਵਿਦੇਸ਼ ਮੰਤਰੀ ਐਸ ਜੈ ਸ਼ੰਕਰ ਹੋਰੀ ਜਿਹੜੇ ਬਹੁਤ ਤੇਜ਼ ਤਰਾਰ ਨੇ ਔਰ ਬਹੁਤ ਵਾਰੀ ਬੜੇ ਜਿਹੜੇ ਫੈਕਟ ਐਂਡ ਫਿਗਰਸ ਦੇ ਨਾਲ ਗੱਲ ਕਰਦੇ ਨੇ, ਉਹਨਾਂ ਨੇ ਇਹ ਦੱਸਿਆ ਕਿ ਲਗਭਗ ਸੌ ਦੇ ਕਰੀਬ ਅੰਕੜਾ ਹੈ ਜਿਹੜਾ ਸਮਝਿਆ ਜਾ ਰਿਹਾ ਕਿ ਭਾਰਤੀ ਨੌਜਵਾਨ ਉਹਨਾਂ ਦੀ ਫੌਜ ਲਈ ਲੜ ਰਹੇ ਨੇ।
ਜੀ। ਹੂੰ ਜੀ। ਜੀ।
ਪਰ ਉਹਨਾਂ ਨੇ ਕਿਹਾ ਕਿ ਜਿਹੜੀ ਗੱਲਬਾਤ ਹੋਈ ਹੈ ਉਹਦੇ ਵਿੱਚ ਅੰਕੜਾ ਇਕਾਨਵੇਂ ਦਾ ਦੱਸਿਆ ਗਿਆ, ਜਾਣੀ ਇਕਾਨਵੇਂ ਐਸੇ ਨੌਜਵਾਨ ਨੇ ਜਿਹੜੇ ਰਸ਼ੀਆ ਦੀ ਫੌਜ ਲਈ ਭਰਤੀ ਹੋਏ ਤੇ ਉਹਨਾਂ ਦੀ ਸਥਿਤੀ ਜਿਹੜੀ ਉਹਨਾਂ ਨੇ ਦੱਸੀ।
ਹੂੰ ਹੂੰ ਜੀ।
ਉਹਨਾਂ ਨੇ ਕਿਹਾ ਕਿ ਉਹਨਾਂ ਵਿੱਚੋਂ ਚੌਦਾਂ ਜਾਣਿਆਂ ਨੂੰ ਜਿਹੜੀ ਨੌਕਰੀ ਤੋਂ ਉਹ ਜਿਹੜੀ ਛੁੱਟੀ ਦੇ ਕੇ ਭੇਜ ਦਿੱਤਾ ਗਿਆ, ਵਾਪਸ ਭੇਜ ਦਿੱਤਾ ਗਿਆ, ਔਰ ਅੱਠ ਜਾਣੇ ਉਹਨਾਂ ਨੇ ਕਿਹਾ ਕਿ ਰਸ਼ੀਆ ਦੀ ਫੌਜ ਲਈ ਲੜਦੇ ਮਾਰੇ ਜਾ ਚੁੱਕੇ ਨੇ ਤੇ ਰਸ਼ੀਆ ਵਾਸਤੇ ਉਹ ਸ਼ਹੀਦ ਦਾ ਉਹਨਾਂ ਨੇ ਰਸ਼ੀਆ ਗੌਰਮੈਂਟ ਨੇ ਉਹਨਾਂ ਨੂੰ ਰੁਤਬਾ ਦੇ ਦਿੱਤਾ।
ਹੂੰ ਜੀ। ਹੂੰ ਜੀ।
ਚੌਦਾਂ ਤੇ ਅੱਠ ਦੀ ਗਿਣਤੀ ਜਿਹੜੀ ਹੈ ਉਹ ਬਾਈ ਬਣਦੀ ਹੈ ਤੇ ਇਕਾਨਵੇਂ ਦੇ ਵਿੱਚੋਂ ਬਾਈ ਜਦੋਂ ਅਸੀਂ ਮਨਫੀ ਕਰ ਦਿੰਨੇ ਆ ਤੇ ਉਹਨਾਂ ਨੇ ਕਿਹਾ ਕਿ ਉਣਾਸਠ ਜਾਣੀ ਉਣਹੱਤਰ ਐਸੇ ਨੌਜਵਾਨ ਨੇ ਜਿਹੜੇ ਅੱਜ ਵੀ ਰਸ਼ੀਆ ਦੀ ਫੌਜ ਦੇ ਲਈ ਕੰਮ ਕਰਦੇ ਨੇ, ਉਹਨਾਂ ਦੇ ਸਹਾਇਕ ਦੇ ਤੌਰ ਤੇ ਕੰਮ ਕਰਦੇ ਨੇ ਔਰ ਉਹ ਫਰੰਟ ਤੇ ਲੜ ਰਹੇ ਨੇ।
ਹੂੰ ਜੀ। ਹੂੰ ਜੀ।
ਉਹਨਾਂ ਲਈ ਲੜਨਾ ਉਹਨਾਂ ਲਈ ਇੱਕ ਬਹੁਤ ਕਠਿਨ ਟਾਸਕ ਬਣਿਆ ਹੋਇਆ ਵੀ ਉਹ ਲੜਾਈ ਲੜਦੇ ਹੋਏ ਕਿਸੇ ਵੇਲੇ ਵੀ ਉਹਨਾਂ ਮੌਤ ਦੇ ਮੂੰਹ 'ਚ ਜਾ ਸਕਦੇ ਨੇ।
ਜੀ। ਹੂੰ
ਇਸ ਲਈ ਭਾਰਤ ਸਰਕਾਰ ਨੇ, ਦੇਸ਼ ਦੇ ਪ੍ਰਧਾਨ ਮੰਤਰੀ ਨੇ ਇਹ ਵੱਡੇ ਤੌਰ ਤੇ ਇਹ ਅਪੀਲ ਕੀਤੀ ਹੈ ਕਿ ਇਹਨਾਂ ਜਿਹੜੇ ਉਣਹੱਤਰ ਸਾਡੇ ਨੌਜਵਾਨ ਨੇ ਇਹਨਾਂ ਨੂੰ ਉਹ ਰਸ਼ੀਅਨ ਫੌਜ ਵਿੱਚੋਂ ਛੁੱਟੀ ਦੇ ਕੇ ਇਹ ਵਾਪਸ ਜਿਹੜਾ ਆ ਉਹ ਭਾਰਤ ਭੇਜ ਦਿੱਤਾ ਜਾਵੇ।
ਜੀ। ਹੂੰ ਜੀ।
ਸੋ ਇਸ ਗੱਲ ਨੂੰ ਵੀ ਲਗਭਗ ਪੰਜ ਮਹੀਨੇ ਹੋ ਗਏ ਨੇ, ਪਰ ਅਜੇ ਤੱਕ ਉਹ ਨੌਜਵਾਨ ਵਾਪਸ ਨਹੀਂ ਆਏ।
ਹੂੰ ਹੂੰ
ਇਹ ਇਹਦਾ ਜਿਹੜਾ ਦੁਖਾਂਤ ਹੈ, ਇਸ ਸਥਿਤੀ ਦਾ ਦੁਖਾਂਤ ਇਹ ਹੈ ਕਿ ਉਹਨਾਂ ਦੇ ਮਾਪੇ ਇਹ ਪਿੱਛੇ ਤੜਫਦੇ ਫਿਰਦੇ ਨੇ ਕਿ ਉਹਨਾਂ ਦੇ ਪੁੱਤਰਾਂ ਦੇ ਇਹ ਫੋਨ ਨਹੀਂ ਆ ਰਿਹਾ, ਕੋਈ ਲਾਪਤਾ ਨੇ, ਕੋਈ ਜ਼ਖਮੀ ਨੇ, ਸੋ ਉਹ ਉਹਨਾਂ ਨੂੰ ਉੱਥੇ ਕਈ ਤਰ੍ਹਾਂ ਦੇ ਸੰਕਟਾਂ ਚੋਂ ਲੰਘਣਾ ਪੈ ਰਿਹਾ।
ਹੂੰ ਹੂੰ ਜੀ। ਹੂੰ ਜੀ।
ਐਸੋ ਸਥਿਤੀ ਜਿਹੜੀ ਹੈ ਉਹ ਇੱਦਾਂ ਦੀ ਬਣੀ ਹੋਈ ਹੈ।
ਜੀ ਸਰ, ਹੁਣ ਅਗਲਾ ਸਵਾਲ ਹੈ ਕਿ ਰੂਸੀ ਫੌਜ ਦੇ ਵਿੱਚ ਭਾਰਤੀ ਨੌਜਵਾਨਾਂ ਦੀ ਭਰਤੀ ਸੰਬੰਧੀ ਸੀਬੀਆਈ ਨੇ ਜਿਹੜਾ ਉਹ ਕੇਸ ਦਰਜ ਕੀਤਾ ਹੈ। ਸਰ, ਉਹ ਕੇਸ ਕੀ ਹੈ?
ਦੇਖੋ, ਭਾਰਤੀ ਏਜੰਸੀਆਂ ਇਸ ਗੱਲ ਲਈ ਨਿੱਠ ਕੇ ਲੱਗ ਗਈਆਂ ਨੇ ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਹੋਰਾਂ ਨੇ ਇਹ ਫਿਕਰ ਜ਼ਾਹਰ ਕੀਤਾ ਕਿ ਸਾਡੇ ਨੌਜਵਾਨ ਕਿਉਂ ਜਾ ਰਹੇ ਨੇ, ਕਿੱਦਾਂ ਜਾ ਰਹੇ ਨੇ, ਕਿੱਦਾਂ ਇਹਨਾਂ ਦਾ ਉੱਧਰਲੀ ਫੌਜ ਦੇ ਨਾਲ ਤਾਲਮੇਲ ਬੈਠਿਆ, ਇਸ ਬਾਰੇ ਚਿੰਤਾ ਜਿਹੜੀ ਭਾਰਤ ਸਰਕਾਰ ਨੇ ਕਈ ਵਾਰ ਜ਼ਾਹਰ ਕੀਤੀ ਹੈ।
ਹੂੰ ਜੀ। ਹੂੰ ਹੂੰ
ਵਿਦੇਸ਼ ਮੰਤਰਾਲਾ ਵੀ ਚਿੰਤਤ ਹੈ ਔਰ ਸਾਡੇ ਵਿਦੇਸ਼ ਮੰਤਰੀ ਨੇ ਵੀ ਇਸ ਸੰਬੰਧੀ ਏਜੰਸੀਆਂ ਦੇ ਨਾਲ ਸਲਾਹ ਮਸ਼ਵਰੇ ਕੀਤੇ ਨੇ।
ਹੂੰ
ਹੁਣ ਸਾਡੇ ਰੱਖਿਆ ਮੰਤਰੀ ਸਾਹਿਬ ਵੀ ਇਹ ਪਿਛਲੇ ਦਿਨਾਂ ਦੇ ਵਿੱਚ ਦਸ ਦਸੰਬਰ ਨੂੰ ਹੀ ਵਲਾਦੀਮੀਰ ਪੁਤਿਨ ਹੋਰਾਂ ਨੂੰ ਮਿਲ ਕੇ ਆਏ ਨੇ, ਉਹਨਾਂ ਦੇ ਰੱਖਿਆ ਮੰਤਰੀ ਨਾਲ ਗੱਲਬਾਤ ਵੀ ਹੋਈ ਹੈ। ਇਹ ਗੱਲਬਾਤ ਕੇਵਲ ਭਾਰਤੀ ਨੌਜਵਾਨਾਂ ਨੂੰ ਵਾਪਸ ਸੱਦਣ ਦੇ ਮੁੱਦੇ ਤੇ ਨਹੀਂ ਹੋ ਰਹੀ।
ਹੂੰ ਹੂੰ
ਭਾਰਤ ਦੇ ਉਹਨਾਂ ਰਸ਼ੀਅਨ ਸਰਕਾਰ ਨਾਲ ਕਈ ਤਰ੍ਹਾਂ ਦੇ ਵਧੀਆ ਸਬੰਧ ਨੇ, ਉਹਨਾਂ ਸਬੰਧਾਂ ਨੂੰ ਲੈ ਕੇ ਵੱਖ-ਵੱਖ ਮੁੱਦਿਆਂ ਤੇ ਗੱਲਬਾਤ ਹੁੰਦੀ ਹੈ।
ਹੂੰ ਜੀ।
ਉਹਦੇ 'ਚ ਇੱਕ ਏਜੰਡਾ ਇਹ ਵੀ ਬਣਦਾ ਹੈ।
ਹੂੰ
ਹੁਣ ਸਵਾਲ ਜਿਹੜਾ ਤੁਸੀਂ ਕੀਤਾ ਕਿ ਸੀਬੀਆਈ ਜਿਹੜੀ ਹੈ ਸਾਡੀ ਵੱਡੀ ਏਜੰਸੀ ਹੈ, ਵੀ ਇਹਨੇ ਕੁਝ ਵਿਅਕਤੀਆਂ ਤੇ ਕੇਸ ਦਰਜ ਕੀਤਾ ਹੈ।
ਜੀ। ਜੀ। ਜੀ।
ਸੀਬੀਆਈ ਦੇ ਜਿਹੜੀ ਅਧਿਕਾਰਤ ਤੌਰ ਤੇ ਜਿਹੜੀ ਇਨਫੋਰਮੇਸ਼ਨ ਦਿੱਤੀ ਹੈ, ਉਹਨਾਂ ਨੇ ਕਿਹਾ ਕਿ ਲਗਭਗ ਉੱਨੀ ਵਿਅਕਤੀ ਐਸੇ ਨੇ ਜਿਨੇ ਇਸ ਅਪਰਾਧਿਕ ਜਿਹੜੀ ਪ੍ਰਕਿਰਿਆ ਆ ਉਹਦੇ 'ਚ ਸ਼ਾਮਲ ਨੇ।
ਹੂੰ ਜੀ।
ਉੱਨੀ ਵਿਅਕਤੀਆਂ ਦੇ ਵਿੱਚੋਂ ਕੁਝ ਇੱਕ ਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ।
ਹੂੰ
ਚੌਵੀ ਅਪ੍ਰੈਲ ਵੀਹ ਸੌ ਚੌਵੀ ਵਾਲੇ ਦਿਨ ਦੋ ਜਿਹੜੇ ਨੌਜਵਾਨ ਨੇ ਉਹ ਗ੍ਰਿਫਤਾਰ ਕੀਤੇ ਗਏ, ਜਿਹੜੇ ਇਸ ਪ੍ਰਕਿਰਿਆ 'ਚ ਸ਼ਾਮਲ ਸੀ, ਜਿਹੜੇ ਇੱਥੋਂ ਦੇ ਬੇਰੁਜ਼ਗਾਰ ਨੌਜਵਾਨਾਂ ਦੀ ਤਲਾਸ਼ ਕਰਕੇ ਜਿਹੜਾ ਕੋਈ ਵੀ ਜੋਖਮ ਲੈਣ ਨੂੰ ਤਿਆਰ ਸੀ, ਜਿਹੜੇ ਕੁਝ ਪੈਸੇ ਏਜੰਟ ਨੂੰ ਦੇ ਸਕਦੇ ਸੀ, ਉਹਨਾਂ ਨੂੰ ਮਤਲਬ ਉਹ ਲੱਭ ਕੇ ਤੇ ਇਸ ਰਸ਼ੀਅਨ ਫੌਜ ਲਈ ਭੇਜਦੇ ਸੀ।
ਜੀ। ਹੂੰ ਹੂੰ ਜੀ। ਹੂੰ ਜੀ।
ਇੱਦਾਂ ਹੀ ਸੱਤ ਮਈ ਵਾਲੇ ਦਿਨ ਵੀ ਇਹ ਦੋ ਨੌਜਵਾਨ ਜਿਹੜੇ ਨੇ ਉਹ ਗ੍ਰਿਫਤਾਰ ਕੀਤੇ ਗਏ।
ਹੂੰ
ਇਹਨਾਂ ਮਤਲਬ ਗ੍ਰਿਫਤਾਰ ਕੀਤੇ ਗਏ ਚਾਰ ਵਿਅਕਤੀਆਂ ਦੇ ਵਿੱਚੋਂ ਦੋ ਤਿੰਨ ਵਿਅਕਤੀ ਤਾਂ ਭਾਰਤੀ ਨੇ, ਇੱਕ ਜਿਹੜਾ ਗੈਰ ਭਾਰਤੀ ਹੈ ਉਹ ਰਸ਼ੀਅਨ ਭਾਸ਼ਾ ਦਾ ਟਰਾਂਸਲੇਟਰ ਹੈ, ਉਹ ਟਰਾਂਸਲੇਟਰ ਦੀ ਭੂਮਿਕਾ ਅਦਾ ਕਰਦਾ।
ਜੀ। ਹੂੰ ਜੀ। ਹੂੰ
ਕਿਉਂਕਿ ਇਹ ਜਿਹੜੇ ਵਿਅਕਤੀ ਗ੍ਰਿਫਤਾਰ ਹੋਏ ਨੇ ਉਹਨਾਂ ਤੋਂ ਇਹ ਪਤਾ ਲੱਗਾ ਹੈ ਕਿ ਕਈ ਟਰੈਵਲ ਏਜੰਟ ਤੇ ਕਈ ਐਸੀਆਂ ਏਜੰਸੀਆਂ ਜਿਹੜੀਆਂ ਨੇ ਉਹ ਦਿਨ ਰਾਤ ਇਸ ਕੰਮ 'ਚ ਲੱਗੀਆਂ ਹੋਈਆਂ ਨੇ ਕਿ ਭਾਰਤ ਦੇ ਉਹਨਾਂ ਨੌਜਵਾਨਾਂ ਦੀ ਤਲਾਸ਼ ਕੀਤੀ ਜਾਵੇ ਜਿਹੜੇ ਨੌਜਵਾਨ ਮੌਤ ਦੇ ਮੂੰਹ 'ਚ ਜਾਣ ਲਈ ਤਿਆਰ ਨੇ ਤੇ ਪੈਸੇ ਖਰਚਦੇ ਨੇ।
ਜੀ। ਹੂੰ ਜੀ। ਹੂੰ ਜੀ।
ਉਹਨਾਂ ਨੌਜਵਾਨਾਂ ਦੇ ਨਾਲ ਇੱਕ ਐਗਰੀਮੈਂਟ ਜਿਹੜਾ ਆ, ਉਹ ਬਕਾਇਦਾ ਰੂਪ 'ਚ ਸਾਈਨ ਕੀਤਾ ਜਾਂਦਾ ਹੈ।
ਹੂੰ
ਉਸ ਐਗਰੀਮੈਂਟ ਦੀ ਜਿਹੜੀ ਸਕ੍ਰਿਪਟ ਹੈ, ਉਹ ਰਸ਼ੀਅਨ ਭਾਸ਼ਾ ਵਿੱਚ ਹੈ ਤੇ ਰਸ਼ੀਅਨ ਭਾਸ਼ਾ ਦੇ ਹੋਣ ਕਰਕੇ ਉਹ ਸਕ੍ਰਿਪਟ ਬਿਨਾਂ ਪੜ੍ਹਿਓ, ਉਹ ਸਾਰੇ ਕੁਝ ਨੂੰ ਬਿਨਾਂ ਜਾਣਿਓ, ਉਹਦੇ ਜਿਹੜੇ ਨਿਯਮ ਨੇ ਉਹਨਾਂ ਨੂੰ ਸਮਝਣ ਤੋਂ ਬਿਨਾਂ ਹੀ ਸਾਡੇ ਨੌਜਵਾਨ ਜਿਹੜੇ ਨੇ ਉੱਤੇ ਸਾਈਨ ਕਰਦੇ ਨੇ ਤੇ ਪੈਸੇ ਦਿੰਦੇ ਨੇ ਵੀ ਜੇ ਉੱਥੇ ਮੈਨੂੰ ਡੇਢ ਲੱਖ ਤਨਖਾਹ ਮਿਲਣੀ ਹੈ ਤੇ ਮੈਂ ਤਿੰਨ ਲੱਖ ਰੁਪਈਆ ਦਿੱਤਾ, ਮੈਨੂੰ ਛੇਤੀ ਛੇਤੀ ਰਸ਼ੀਆ ਭੇਜ ਦਿਓ।
ਜੀ। ਹੂੰ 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 ਜੀ। ਹੂੰ ਜੀ। ਹੂੰ ਜੀ।
ਸੋ ਇਹ ਸਥਿਤੀ ਦਾ ਦੁਖਾਂਤਕ ਪੱਖ ਹੈ।
ਹੂੰ
ਸੀਬੀਆਈ ਨੇ ਮੁਤਾਬਕ ਹੁਣ ਤੱਕ ਇੱਕ ਸੌ ਅੱਸੀ ਭਾਰਤੀ ਐਸੇ ਨੇ ਜਿਹੜੇ ਵੱਖ-ਵੱਖ ਏਜੰਟਾਂ ਰਾਹੀਂ, ਜਿਨ੍ਹਾਂ 'ਚ ਦਿੱਲੀ ਦਾ ਇੱਕ ਖਾਸ ਜਿਹੜਾ ਟਰੈਵਲ ਏਜੰਸੀ ਹੈ, ਉਹ ਇਹਦੇ ਲਈ ਕੰਮ ਕਰਦੀ ਲੱਗਦੀ ਹੈ।
ਜੀ। ਜੀ। ਹੂੰ
ਉਹ ਏਜੰਸੀ ਦੇ ਮੁਤਾਬਕ ਇੱਕ ਸੌ ਅੱਸੀ ਨੌਜਵਾਨ ਭਾਰਤੀਆਂ ਨੂੰ ਇਸ ਕੰਮ ਲਈ ਭੇਜਿਆ ਜਾ ਚੁੱਕਾ ਹੈ।
ਜੀ।
ਮਤਲਬ ਸੀਬੀਆਈ ਇਸ ਕੰਮ 'ਚ ਲੱਗੀ ਹੋਈ ਹੈ ਤੇ ਉਹਦੇ ਮੁਤਾਬਕ ਇੱਕ ਸੌ ਅੱਸੀ ਤੋਂ ਇਹਦੀ ਗਿਣਤੀ ਵੱਧ ਵੀ ਸਕਦੀ ਹੈ।
ਜੀ।
ਜਦੋਂ ਇਹਦੀ ਗਿਣਤੀ ਵੱਧ ਵੀ ਸਕਦੀ ਹੈ ਤਾਂ ਇਹਦੇ 'ਚ ਇੱਕ ਗੱਲ ਇਹ ਵੀ ਸਮਝਣ ਵਾਲੀ ਹੈ ਕਿ ਇਹ ਜਿਹੜੇ ਨੌਜਵਾਨ ਜਾ ਰਹੇ ਨੇ, ਇਹ ਵਾਇਆ ਦੁਬਈ ਜਾ ਰਹੇ ਨੇ।
ਹੂੰ ਜੀ।
ਹੋ ਸਕਦਾ ਹੈ ਕਿ ਸਾਰੇ ਜਿਹੜੇ ਨੇ ਉਹ ਉੱਥੇ ਰਸ਼ੀਆ ਨਾ ਪਹੁੰਚੇ ਹੋਣ, ਕਈ ਅਜੇ ਦੁਬਈ ਹੋਣ।
ਜੀ। ਹੂੰ
ਕੋਈ ਵੱਖ-ਵੱਖ ਮਤਲਬ ਜਿਹੜੀਆਂ ਟਿੱਪਣੀਆਂ ਨੇ ਉਹ ਇਸ ਸੰਬੰਧੀ ਮਿਲ ਰਹੀਆਂ ਨੇ ਕਿ ਇਹ ਨੌਜਵਾਨਾਂ ਦਾ ਆ ਜਿਹੜਾ ਭਵਿੱਖ ਕੀ ਹੈ, ਕੀ ਇਹ ਵਾਪਸ ਆ ਸਕਣਗੇ ਕਿ ਨਹੀਂ ਆ ਸਕਣਗੇ, ਕਿਉਂਕਿ ਜਿਵੇਂ ਵਲਾਦੀਮੀਰ ਪੁਤਿਨ ਹੋਰੀਂ ਇਸ ਜੰਗ 'ਚ ਫਸ ਗਏ ਨੇ।
ਹੂੰ ਜੀ। ਹੂੰ ਹੂੰ ਜੀ।
ਇਹ ਜੰਗ ਪਿਛਲੇ ਦੋ ਢਾਈ ਸਾਲਾਂ ਤੋਂ ਲੱਗੀ ਹੋਈ ਹੈ। ਵੱਡੇ ਪੱਧਰ ਤੇ ਰੂਸ ਤੇ ਯੂਕਰੇਨ ਦਾ ਨੁਕਸਾਨ ਹੋ ਚੁੱਕਾ ਹੈ।
ਜੀ। ਹੂੰ ਜੀ।
ਬਹੁਤ ਵੱਡੇ ਯੂਕਰੇਨੀਅਨ ਜਿਹੜੀ ਆਬਾਦੀ ਹੈ, ਉਹ ਦੇਸ਼ ਨੂੰ ਛੱਡ ਕੇ ਇਹ ਵਿਦੇਸ਼ਾਂ 'ਚ ਜਾ ਕੇ, ਹੋਰ ਦੇਸ਼ਾਂ 'ਚ ਜਾ ਕੇ ਉਹਨੇ ਸ਼ਰਨ ਲਈ ਹੋਈ ਹੈ ਤੇ ਇਹਦੇ ਬਾਵਜੂਦ ਵੀ ਯੂਕਰੇਨ ਲੜ ਰਿਹਾ ਹੈ, ਕਿਉਂਕਿ ਯੂਕਰੇਨ ਕੋਲ ਜਿੱਦਾਂ ਨਾਟੋ ਦੇਸ਼ਾਂ ਦਾ, ਖਾਸ ਕਰਕੇ ਅਮਰੀਕਾ ਵੱਲੋਂ ਹਥਿਆਰ ਆ ਰਹੇ ਨੇ।
ਜੀ। ਹੂੰ ਜੀ। ਹੂੰ ਜੀ।
ਜਿਸ ਸੰਬੰਧੀ ਮੈਂ ਨਹੀਂ ਕਹਿ ਰਿਹਾ, ਜਿਸ ਸੰਬੰਧੀ ਅਮਰੀਕਾ ਦੇ ਆਉਣ ਵਾਲੇ ਤੇ ਸਾਬਕਾ ਰਾਸ਼ਟਰਪਤੀ ਜਿਹੜੇ ਟਰੰਪ ਹੋਰੀ ਨੇ, ਉਹਨਾਂ ਨੇ ਕਿਹਾ ਕਿ ਮੈਂ ਇਸ ਜੰਗ ਨੂੰ ਰੋਕਾਂਗਾ ਔਰ ਵੱਡਾ ਫਤਵਾ ਲੋਕਾਂ ਨੇ ਉਹਨਾਂ ਨੂੰ ਜੰਗ ਨੂੰ ਰੋਕਣ ਦੇ ਨਾਂ ਤੇ ਦਿੱਤਾ, ਜਿਨ੍ਹਾਂ ਨੇ ਵੀਹ ਜਨਵਰੀ ਨੂੰ ਜਿਹੜੀ ਹੈ ਇਹ ਅਮਰੀਕਾ ਦੇ ਰਾਸ਼ਟਰਪਤੀ ਦੀ ਵਾਗਡੋਰ ਸੰਭਾਲ ਲੈਣੀ ਹੈ।
ਹੂੰ ਜੀ। ਹੂੰ ਜੀ। ਜੀ ਜੀ ਬਿਲਕੁਲ। ਹੂੰ ਜੀ।
ਸੋ ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਇਸ ਜੰਗ ਨੇ ਵੱਡੇ ਪੱਧਰ ਤੇ ਦੋਨਾਂ ਦੇਸ਼ਾਂ 'ਚ ਤਬਾਹੀ ਕੀਤੀ ਹੈ।
ਹੂੰ
ਰਸ਼ੀਅਨ ਲੋਕ ਵੀ ਲੜਨਾ ਨਹੀਂ ਚਾਹੁੰਦੇ, ਯੂਕਰੇਨ ਵਾਲੇ ਵੀ ਉਸ ਲੜਾਈ ਨੂੰ ਟਾਲਣਾ ਚਾਹੁੰਦੇ ਨੇ, ਪਰ ਹਰ ਰੋਜ਼ ਲੜਾਈ ਜਿਹੜੀ ਹੈ ਉਹ ਹੋ ਰਹੀ ਹੈ, ਹਰ ਰੋਜ਼ ਨੌਜਵਾਨ ਮਰ ਰਹੇ ਨੇ।
ਹੂੰ ਜੀ।
ਸੋ ਇਸ ਸੰਬੰਧੀ ਭਾਰਤ ਦੀ ਚਿੰਤਾ ਇਸ ਕਰਕੇ ਹੋਰ ਵੱਧ ਗਈ ਹੈ ਕਿ ਭਾਰਤੀ ਨੌਜਵਾਨ ਉਸ ਲੜਾਈ ਦਾ ਹਿੱਸਾ ਕਿਉਂ ਬਣ ਰਹੇ ਨੇ।
ਹੂੰ ਜੀ। ਸਰ, ਆਖਰ ਸਵਾਲ ਕਿ ਕੋਈ ਹੋਰ ਵੀ ਨੌਜਵਾਨ ਰਸ਼ੀਆ ਦੀ ਨਾਗਰਿਕਤਾ ਲੈਣ ਲਈ ਤਿਆਰ ਬੈਠੇ ਨੇ?
ਇਹਦੇ ਬਾਰੇ ਤਾਂ ਅੰਕੜੇ ਅਜੇ ਕਿਸੇ ਏਜੰਸੀ ਨੇ ਨਹੀਂ ਕੱਢੇ, ਪਰੰਤੂ ਜਦੋਂ ਐਸੀਆਂ ਖਬਰਾਂ ਆਉਂਦੀਆਂ ਨੇ ਵੀ ਰਸ਼ੀਆ ਦੇ ਵਿੱਚ ਲੜਨ ਦੇ ਨਾਂ ਤੇ ਤੁਹਾਨੂੰ ਪੀਆਰ ਮਿਲ ਸਕਦੀ ਹੈ ਛੇ ਮਹੀਨੇ ਰਹਿ ਕੇ।
ਹੂੰ
ਮੈਨੂੰ ਯਾਦ ਹੈ ਬਾਈ ਸਤੰਬਰ ਵੀਹ ਸੌ ਬਾਈ ਦੇ ਵਿੱਚ ਵਲਾਦੀਮੀਰ ਪੁਤਿਨ ਹੋਰਾਂ ਨੇ ਇੱਕ ਜਿਹੜੀ ਐਡਵਾਈਜ਼ਰੀ ਜਾਰੀ ਕੀਤੀ ਸੀ ਤੇ ਉਹਨਾਂ ਨੇ ਕਿਹਾ ਸੀ ਵੀ ਜਿਹੜੇ ਵੀ ਦੁਨੀਆ ਦੇ ਹੋਰ ਖਿੱਤੇ ਦੇ ਲੋਕ ਆ ਕੇ ਲੜਨ ਲਈ ਫੌਜ ਦੇ ਸਹਾਇਕ ਦੇ ਤੌਰ ਤੇ ਜਾਂ ਜਿੰਨੀ ਉਹਨਾਂ ਦੀ ਸਮਰੱਥਾ ਹੈ ਉਹਦੇ ਮੁਤਾਬਕ ਕੰਮ ਕਰਨਾ ਚਾਹਣਗੇ ਤਾਂ ਅਸੀਂ ਉਹਨਾਂ ਨੂੰ ਨਾਗਰਿਕਤਾ ਦੇਵਾਂਗੇ।
ਜੀ। ਜੀ। ਹੂੰ। ਹੂੰ।
ਫਿਰ ਉਹਦੇ ਵਿੱਚ ਜਿਹੜੀਆਂ ਸ਼ਰਤਾਂ ਸੀ ਉਹ ਉਹਨਾਂ ਨੇ ਹੋਰ ਵੀ ਸਰਲ ਕਰ ਦਿੱਤੀਆਂ, ਕਿਉਂਕਿ ਲੱਗਦਾ ਇਹ ਹੈ, ਉਹਨਾਂ ਦੇ ਸਰਲ ਕਰਨ ਤੋਂ ਇਹ ਲੱਗਦਾ ਹੈ ਕਿ ਡਿਮਾਂਡ ਐਂਡ ਸਪਲਾਈ ਦਾ ਮਸਲਾ ਹੁੰਦਾ ਹੈ ਵੀ ਉੱਥੇ ਲੋਕ ਨਹੀਂ ਗਏ ਹੋਣਗੇ, ਲੋਕਾਂ ਨੇ ਵਿਲਿੰਗਨੈਸ ਨਹੀਂ ਜ਼ਾਹਰ ਕੀਤੀ ਹੋਣੀ, ਤੇ ਫਿਰ ਉਹਨਾਂ ਨੇ ਸ਼ਰਤਾਂ ਉਹ ਤਿੰਨ ਮਹੀਨੇ ਤੱਕ ਦੀਆਂ ਲੈਂਦੀਆਂ ਵੀ ਜੇ ਤਿੰਨ ਮਹੀਨੇ ਕੋਈ ਸਾਡੀ ਸਹਾਇਤਾ ਕਰਦਾ ਤਾਂ ਵੀ ਅਸੀਂ ਨਾਗਰਿਕਤਾ ਦੇਣ ਨੂੰ ਤਿਆਰ ਹਾਂ, ਉਹਨਾਂ ਦੇ ਪੂਰੇ ਪਰਿਵਾਰ ਨੂੰ ਦੇਣ ਨੂੰ ਤਿਆਰ ਹਾਂ।
ਹੂੰ। ਹੂੰ। ਜੀ। ਜੀ। ਹੂੰ। ਹੂੰ। ਜੀ।
ਅਸੀਂ ਇਹ ਜਿਹੜੇ ਅੰਕੜੇ ਨੇ ਇਹਨੂੰ ਅਸੀਂ ਦੂਸਰੇ ਤਰੀਕੇ ਨਾਲ ਅਠਵਾਲ ਜੀ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕਿ ਗੁਜਰਾਤ ਦੇ ਅਸ਼ਵਨ ਭਾਈ ਮੰਗੂਕੀਆ ਇੱਕ ਵਿਅਕਤੀ ਹੈ, ਉਹਨੇ ਰੂਸ ਦੀ ਨਾਗਰਿਕਤਾ ਸਵੀਕਾਰ ਕਰਨ ਲਈ ਬੇਨਤੀ ਦਰਜ ਕਰ ਦਿੱਤੀ ਹੈ, ਕਿਉਂਕਿ ਉਹਦਾ ਪੁੱਤਰ ਹੇਮਲ ਮੰਗੂਕੀਆ ਜਿਹੜਾ ਤੇਈ ਸਾਲਾਂ ਦਾ ਸੀ ਉਹ ਇੱਕੀ ਫਰਵਰੀ ਵੀਹ ਸੌ ਚੌਵੀ ਨੂੰ ਰਸ਼ੀਆ ਦੀ ਖਾਤਰ ਸ਼ਹੀਦ ਹੋ ਗਿਆ ਤੇ ਉਹ ਅਜੇ ਅਣਵਿਆਹਿਆ ਹੋਇਆ ਸੀ।
ਜੀ। ਹੂੰ। ਹੂੰ। ਜੀ। ਹੂੰ।
ਰਸ਼ੀਆ ਫੌਜ ਦੇ ਮੁਤਾਬਕ, ਰਸ਼ੀਆ ਸਰਕਾਰ ਦੇ ਮੁਤਾਬਕ ਉਹਦੇ ਪਰਿਵਾਰ ਨੂੰ ਨਾਗਰਿਕਤਾ ਤੇ ਇੱਕ ਕਰੋੜ ਤੀਹ ਲੱਖ ਰੁਪਈਆ ਜਿਹੜਾ ਆ ਉਹ ਉਹਨਾਂ ਨੂੰ ਮਿਲਣਾ ਸੀ, ਜਿਹਦੀ ਪ੍ਰਕਿਰਿਆ ਆਰੰਭ ਹੋ ਚੁੱਕੀ ਹੈ।
ਹੂੰ। ਜੀ।
ਮੰਗੂਕੀਆ ਹੋਰੀ ਵੀ ਰਸ਼ੀਆ ਜਾ ਕੇ ਆਏ ਨੇ ਔਰ ਆਉਣ ਵਾਲੇ ਦਿਨਾਂ 'ਚ ਉਹ ਵੀ ਰਸ਼ੀਆ ਮੂਵ ਕਰ ਜਾਣਗੇ ਔਰ ਉਹ ਰਸ਼ੀਆ ਦੀ ਨਾਗਰਿਕਤਾ ਲੈ ਲੈਣਗੇ।
ਹੂੰ। ਹੂੰ। ਜੀ।
ਉਹਨਾਂ ਦੇ ਵੀ ਜਿਹੜੇ ਉਸ ਵਿਅਕਤੀ ਤੇ ਹਿਮਲ ਮੰਗੂਕੀਆ ਤੇ ਆਸ਼ਰਿਤ ਨਾਬਾਲਗ ਬੱਚੇ ਨੇ, ਭਾਵੇਂ ਉਹ ਭਰਾ ਭਤੀਜੇ ਹੋਣ, ਉਹਨਾਂ ਨੂੰ ਵੀ ਅਠਾਰਾਂ ਅਠਾਰਾਂ ਹਜ਼ਾਰ ਰੁਪਈਆ ਪਰ ਮੰਥ ਉਹਨਾਂ ਨੂੰ ਜਿਹੜੀ ਹੈ ਉਹ ਸਹਾਇਤਾ ਮਿਲਣੀ ਹੈ।
ਜੀ। ਜੀ।
ਪਿਛਲੇ ਦਿਨਾਂ 'ਚ ਹੇਮਲ ਮੰਗੂਕੀਆ ਦੀ ਜਦੋਂ ਲਾਸ਼ ਭਾਰਤ ਉਹਦੇ ਪਿਤਾ ਨੇ ਲਿਆਂਦੀ ਸੀ ਤਾਂ ਉਸ ਵੇਲੇ ਭਾਰਤ ਦੇ ਲੋਕ ਵੱਡੇ ਪੱਧਰ ਤੇ ਭਾਵੁਕ ਹੋਏ ਸੀ, ਪਰੰਤੂ ਬਗਾਨੇ ਦੇਸ਼ ਲਈ ਲੜਦਾ ਸ਼ਹੀਦ ਹੋਣ ਵਾਲਾ ਹੇਮਲ ਜਦੋਂ ਆਪਣੀ ਧਰਤੀ ਤੇ ਆ ਕੇ ਇਹ ਉਹਦਾ ਸੰਸਕਾਰ ਹੁੰਦਾ ਹੈ ਤੇ ਉਹਦੇ ਬਾਪ ਉਹਦੇ ਮਾਂ ਜਿਹੜੇ ਨੇ ਉਹ ਹੁਣ ਉਸ ਧਰਤੀ ਤੇ ਜਾਣ ਲਈ ਤਰਸ ਰਹੇ ਨੇ, ਤੇ ਇਹ ਸਾਨੂੰ ਸਮਝਣ ਦੀ ਲੋੜ ਹੈ ਵੀ ਇਹ ਹੋ ਕੀ ਰਿਹਾ।
ਜੀ। ਹੂੰ। ਜੀ। ਹੂੰ। ਜੀ।
ਨਾਲ ਹੀ ਹੇਮਲ ਦੇ ਨਾਲ ਇੱਕ ਹੈਦਰਾਬਾਦ ਦੇ ਰਹਿਣ ਵਾਲੇ ਮੁਹੰਮਦ ਅਸ਼ਫਾਕ ਦੀ ਲਾਸ਼ ਵੀ ਆਈ ਸੀ। ਦੋ ਲਾਸ਼ਾਂ ਇਕੱਠੀਆਂ ਆਈਆਂ ਸੀਗੀਆਂ ਤੇ ਇਹ ਵੀ ਲਾਸ਼ ਜਦੋਂ ਭਾਵ ਹਿੰਦੁਸਤਾਨ ਆਈ ਸੀ ਤੇ ਵੱਡੇ ਪੱਧਰ ਤੇ ਇਹ ਮੀਡੀਆ ਦੀ ਕਵਰੇਜ ਮਿਲੀ ਸੀ ਵੀ ਇਹ ਵੀ ਬਗਾਨੇ ਦੇਸ਼ ਲਈ ਲੜਦਾ ਸ਼ਹੀਦ ਹੋ ਗਿਆ।
ਹੂੰ। ਜੀ। ਹੂੰ।
ਮੁਹੰਮਦ ਅਸ਼ਫਾਕ ਦੇ ਭਰਾ ਮੁਹੰਮਦ ਇਮਰਾਨ ਨੇ ਵੀ ਇਹ ਕਿਹਾ ਕਿ ਇਹ ਪੇਸ਼ਕਸ਼ ਸਾਨੂੰ ਵੀ ਆਈ ਹੈ ਤੇ ਅਸੀਂ ਵੀ ਇਸ ਧਰਤੀ ਤੋਂ ਰਸ਼ੀਆ ਮੂਵ ਕਰਨ ਬਾਰੇ ਇਹ ਸੋਚ ਰਹੇ ਹਾਂ।
ਜੀ। ਹੂੰ।
ਮੁਹੰਮਦ ਅਸ਼ਫਾਕ ਦੇ ਦੋ ਛੋਟੇ ਛੋਟੇ ਬੱਚੇ ਨੇ, ਉਹਦੀ ਪਤਨੀ ਹੈ, ਸੋ ਉਹਨਾਂ ਨੂੰ ਵੀ ਇਹ ਜਿਹੜੀ ਨਾਗਰਿਕ ਆ ਨਾਗਰਿਕਤਾ ਆ ਉਹ ਸਵੀਕਾਰ ਹੈ, ਉਹ ਵੀ ਚਲੇ ਜਾਣਗੇ।
ਜੀ। ਹੂੰ। ਹੂੰ। ਜੀ।
ਹਰਿਆਣਾ ਦੇ ਕੈਥਲ ਦੇ ਰਹਿਣ ਵਾਲੇ ਅਮਨ ਨੇ ਇਹ ਦੱਸਿਆ ਕਿ ਮੇਰਾ ਭਰਾ ਸਾਹਿਲ ਜਿਹੜਾ ਆ ਉਹ ਪਿਛਲੇ ਦਿਨਾਂ ਦੇ ਵਿੱਚ ਰਸ਼ੀਆ ਗਿਆ ਸੀ ਉਹਨਾਂ ਦੀ ਫੌਜ ਦੇ ਸਹਾਇਕ ਦੀ ਨੌਕਰੀ ਕਰਨ।
ਹੂੰ ਹੂੰ ਜੀ।
ਉਹਨੇ ਕਿਹਾ ਕਿ ਸਾਨੂੰ ਪਤਾ ਸੀ ਕਿ ਉੱਥੇ ਉਹ ਸਹਾਇਕ ਦੀ ਨੌਕਰੀ ਕਰਨ ਜਾ ਰਿਹਾ ਹੈ ਤੇ ਇਹ ਇੱਕ ਕਠਿਨ ਕੰਮ ਹੈ, ਪਰ ਫਿਰ ਵੀ ਉਹਨੇ ਉਹਨੂੰ ਚੁਣਿਆ।
ਹੂੰ ਜੀ।
ਉਹਨੇ ਉਹਨੂੰ ਚੁਣਿਆ ਤੇ ਨਾਲ ਉਹਦੇ ਭਰਾ ਅਮਨ ਨੇ ਇਹ ਗੱਲ ਕਹੀ ਹੈ ਕਿ ਮੇਰੇ ਭਰਾ ਦੇ ਇੱਕ ਬੰਬ ਧਮਾਕੇ ਵਿੱਚ ਵੱਡੇ ਪੱਧਰ ਤੇ ਜ਼ਖਮੀ ਹੋ ਜਾਣ ਦਾ ਸੁਨੇਹਾ ਸਾਨੂੰ ਮਿਲ ਗਿਆ ਸੀ।
ਹੂੰ ਜੀ।
ਉਹਨਾਂ ਨੇ ਕਿਹਾ ਕਿ ਹੁਣ ਉਹ ਕੁਝ ਠੀਕ ਹੈ ਪਰ ਹਸਪਤਾਲ ਵਿੱਚ ਹੈ, ਪਰ ਸਾਹਿਲ ਬਹੁਤ ਵੱਡੇ ਪੱਧਰ ਤੇ ਬੇਚੈਨ ਹੈ।
ਹੂੰ
ਸਾਹਿਲ ਚਾਹੁੰਦਾ ਆ ਕਿ ਉਹ ਭਾਰਤ ਵਾਪਸ ਆ ਜਾਵੇ, ਪਰ ਹਸਪਤਾਲ ਦੇ ਵਿੱਚ ਜਿਹੜੇ ਫੌਜੀ ਅਫਸਰ ਉਹਦੀ ਦੇਖ ਰੇਖ ਕਰ ਰਹੇ ਨੇ, ਉਹਦਾ ਇਲਾਜ ਕਰ ਰਹੇ ਨੇ, ਉਹਨਾਂ ਮੁਤਾਬਕ ਉਹਨੂੰ ਜਿਹੜੀ ਇਨਫੋਰਮੇਸ਼ਨ ਮਿਲੀ ਹੈ ਉਹ ਇਹ ਹੈ ਕਿ ਇੱਕੀ ਸਾਲਾਂ ਦੇ ਸਾਹਿਲ ਨੂੰ ਠੀਕ ਹੋਣ ਉਪਰੰਤ ਫਿਰ ਜਿਹੜਾ ਆ ਉਹ ਮੋਰਚੇ ਤੇ ਭੇਜ ਦਿੱਤਾ ਜਾਣਾ।
ਹੂੰ ਹੂੰ ਜੀ।
ਇਸੇ ਤਰ੍ਹਾਂ ਹੀ ਕਰਨਾਟਕਾ ਦੇ ਇੱਕ ਸਮੀਰ ਨੇ ਭਰਾ ਮੁਹੰਮਦ ਮੁਸ਼ਤਾਕ ਵੀ ਰੂਸ ਵਿੱਚ ਫਸੇ ਹੋਏ ਨੇ।
ਜੀ।
ਸਮੀਰ ਨੇ ਵੀ ਇਸ ਗੱਲ ਦੀ ਮੰਗ ਕੀਤੀ ਹੈ ਕਿ ਉਹਦੇ ਭਰਾ ਨੂੰ ਜਿਹੜਾ ਆ ਉਹ ਵਾਪਸ ਜਿਹੜਾ ਉਹ ਹਿੰਦੁਸਤਾਨ ਭੇਜ ਦਿੱਤਾ ਜਾਵੇ।
ਹੂੰ
ਉਹਨੇ ਵੀ ਇਸ ਸੰਬੰਧੀ ਜਿਹੜੀ ਅਪੀਲ ਹੈ ਉਹ ਭਾਰਤ ਸਰਕਾਰ ਨੂੰ ਪਾਈ ਹੈ ਤੇ ਉਹਨੇ ਚਿੰਤਾ ਵੀ ਜ਼ਾਹਰ ਕੀਤੀ ਹੈ ਕਿ ਉੱਚ ਪੱਧਰੀ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਦੀ ਵਲਾਦੀਮੀਰ ਪੁਤਿਨ ਨਾਲ ਹੋਈ ਗੱਲਬਾਤ ਤੋਂ ਬਾਅਦ ਵੀ ਇਹ ਅਜੇ ਵਾਪਸ ਨਹੀਂ ਆ ਰਹੇ।
ਜੀ। ਹੂੰ
ਇੱਦਾਂ ਤਰੀਪੁਰਾ ਦੇ ਬਿਨਲ ਬਾਬੂ ਅਤੇ ਜੈਨ ਕੁਰੀਅਨ ਦੋ ਦੋਸਤ ਤੇ ਰਿਸ਼ਤੇਦਾਰ ਨੇ ਜਿਹੜੇ ਇੱਕੀ ਬਾਈ ਸਾਲਾਂ ਦੀ ਉਮਰ ਦੇ ਨੇ, ਉਹ ਵੀ ਉੱਥੇ ਫਸੇ ਹੋਏ ਨੇ ਤੇ ਉਹਨਾਂ ਦੇ ਪਰਿਵਾਰ ਵਾਲੇ ਵੀ ਚਿੰਤਤ ਨੇ ਕਿ ਸਾਡੇ ਦੋਨੇ ਰਿਸ਼ਤੇਦਾਰ ਜਿਹੜੇ ਨੇ ਉੱਥੇ ਫਸੇ ਹੋਏ ਨੇ ਔਰ ਬੜੀ ਕਠਿਨ ਨੌਕਰੀ ਹੈ, ਕਿਸੇ ਵੇਲੇ ਵੀ ਉਹਨਾਂ ਦੀ ਮੌਤ ਹੋ ਸਕਦੀ ਹੈ, ਉਹਨਾਂ ਨੂੰ ਉਸ ਅੱਗ ਵਿੱਚ ਝੁਕਣ ਤੋਂ ਪਹਿਲਾਂ ਜਿਹੜਾ ਆ ਉਹ ਵਾਪਸ ਲਿਆਂਦਾ ਜਾਵੇ।
ਹੂੰ ਹੂੰ ਜੀ। ਹੂੰ
ਆ ਜਦੋਂ ਦਸ ਦਸੰਬਰ ਵੀਹ ਸੌ ਚੌਵੀ ਵਾਲੇ ਦਿਨ, ਜਾਣੀ ਇਸੇ ਹਫਤੇ, ਸਾਡੇ ਰੱਖਿਆ ਮੰਤਰੀ ਸ਼੍ਰੀ ਰਾਜਨਾਥ ਸਿੰਘ ਹੋਰਾਂ ਦੀ ਗੱਲਬਾਤ ਹੁੰਦੀ ਹੈ, ਉੱਥੇ ਵਲਾਦੀਮੀਰ ਪੁਤਿਨ ਹੋਰਾਂ ਨਾਲ ਹੁੰਦੀ ਹੈ, ਰੱਖਿਆ ਮੰਤਰੀ ਦੇ ਨਾਲ ਹੁੰਦੀ ਹੈ, ਹੋਰ ਉਹਨਾਂ ਦੇ ਉੱਚ ਅਧਿਕਾਰੀਆਂ ਨਾਲ ਹੁੰਦੀ ਹੈ।
ਹੂੰ ਜੀ। ਹੂੰ ਜੀ। ਹੂੰ
ਭਾਵੇਂ ਮੁੱਦੇ ਇੱਧਰ ਉੱਧਰ ਦੇ ਹੋਰ ਵੀ ਬਹੁਤ ਸੀ, ਪਰ ਉਹਨਾਂ ਵਿੱਚ ਇਹ ਵੀ ਮੁੱਦਾ ਉੱਠਿਆ।
ਹੂੰ ਜੀ।
ਆ ਉਸ ਮੀਟਿੰਗ ਦੇ ਵਿੱਚ ਰਾਜਨਾਥ ਸਿੰਘ ਹੋਰਾਂ ਨੇ ਕਿਹਾ ਕਿ ਸਾਡੇ ਜਿਹੜੇ ਰਸ਼ੀਆ ਤੇ ਭਾਰਤ ਦੇ ਸਬੰਧ ਨੇ ਉਹ ਹਿਮਾਲਾ ਪਰਬਤ ਵਾਂਗ ਇੱਕ ਬੁਲੰਦ ਸੰਬੰਧ ਨੇ ਦੋਨਾਂ ਦੇਸ਼ਾਂ ਦੇ, ਤੇ ਉਹ ਸੰਬੰਧ ਬਣੇ ਰਹਿਣਗੇ।
ਹੂੰ ਹੂੰ ਜੀ।
ਹੁਣ ਇੱਕ ਸਵਾਲ ਜਿਹੜਾ ਬਾਰ-ਬਾਰ ਭਾਰਤ ਦੇ ਚਿੰਤਨਸ਼ੀਲ ਵਰਗ ਵੱਲੋਂ ਉੱਠ ਰਿਹਾ ਹੈ ਕਿ ਇਹ ਬੁਲੰਦ ਜਿਹੜੇ ਰਿਲੇਸ਼ਨ ਨੇ, ਹਿਮਾਲਾ ਪਰਬਤ ਵਰਗੇ ਬੁਲੰਦ ਰਿਲੇਸ਼ਨ ਜਿਹੜੇ ਨੇ, ਇਹਨਾਂ ਰਿਲੇਸ਼ਨਾਂ ਦੀ ਜਿਹੜੀ ਨੀਂਹ ਹੈ ਉਹਦੇ ਵਿੱਚ ਲਗਭਗ ਜਿਹੜੇ ਫੌਜੀ ਸਹਾਇਕ ਵਜੋਂ ਭਾਰਤੀ ਨੌਜਵਾਨ ਗਏ ਨੇ, ਕੀ ਉਹਨਾਂ ਦੀਆਂ ਲਾਸ਼ਾਂ ਜਿਹੜੀਆਂ ਨੇ ਉਹ ਤਾਂ ਨਹੀਂ ਚਿਣੀਆਂ ਜਾਣਗੀਆਂ?
ਹੂੰ ਜੀ। ਹੂੰ ਹੂੰ ਹੂੰ
ਕੀ ਉਹਨਾਂ ਲਾਸ਼ਾਂ ਤੇ ਫਿਰ ਉਹਨਾਂ ਦੇ ਪਰਿਵਾਰ ਮਜਬੂਰੀ ਵਸ ਇਹ ਤਾਂ ਸੌਦਾ ਨਹੀਂ ਕਰਨਗੇ ਕਿ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਦੀ ਖਾਤਰ, ਆਪਣੇ ਆਉਣ ਵਾਲੇ ਭਵਿੱਖ ਦੀ ਖਾਤਰ ਆਪਣੇ ਪੁੱਤਰ ਦੀ ਬਲੀ ਦੇ ਦੇਣ ਤੋਂ ਬਾਅਦ ਉਹ ਜਿਹੜੇ ਪਰਿਵਾਰ ਨੇ, ਉਹ ਪਰਿਵਾਰ ਪੱਕੇ ਤੌਰ ਤੇ ਜਿਹੜੇ ਨੇ ਉਹ ਰਸ਼ੀਆ ਦੀ ਨਾਗਰਿਕਤਾ ਲੈ ਲੈਣਗੇ?
ਹੂੰ ਜੀ ਹੂੰ
ਇੱਕ ਬੰਨੇ ਅਸੀਂ ਆਪਣੇ ਗੁਆਂਢੀ ਮੁਲਕਾਂ 'ਚ ਗੈਰ ਮੁਸਲਮ ਆਬਾਦੀ ਦੇ ਜਿਹੜੇ ਪਰੇਸ਼ਾਨ ਲੋਕ ਆ, ਉਹਨਾਂ ਨੂੰ ਹਿੰਦੁਸਤਾਨ ਵਿੱਚ ਨਾਗਰਿਕਤਾ ਦੇਣ ਦੇ ਨਿਯਮਾਂ ਵਿੱਚ ਸੋਧ ਕਰਕੇ ਆਸਾਨੀ ਕਰ ਰਹੇ ਆ, ਤੇ ਦੂਸਰੇ ਬੰਨੇ ਹਿੰਦੁਸਤਾਨ ਦੇ ਨੌਜਵਾਨ ਤੇ ਉਹਨਾਂ ਦੇ ਮਾਪੇ ਆਪਣੇ ਅੱਗ ਨਾਲ ਖੇਡਣ ਗਏ ਪੁੱਤਰਾਂ ਧੀਆਂ ਦੀ ਲਾਸ਼ ਦੇ ਉੱਤੇ ਜਿਹੜੇ ਰਸ਼ੀਆ ਵਰਗੇ ਦੇਸ਼ ਦੀ ਨਾਗਰਿਕਤਾ ਲੈਣ ਲਈ ਤਿਆਰ ਨੇ, ਜਿੱਥੇ ਦੀ ਭਾਸ਼ਾ ਵੀ ਉਹਨਾਂ ਨੂੰ ਸਮਝ ਨਹੀਂ ਆਉਂਦੀ।
ਹੂੰ ਜੀ ਹੂੰ ਜੀ। ਸੋ ਇਹ ਸੀ ਅੱਜ ਦਾ ਪ੍ਰੋਗਰਾਮ, ਜਿਸ ਦੇ ਵਿੱਚ ਅਸੀਂ ਰੂਸ ਯੂਕਰੇਨ ਜੰਗ ਵਿੱਚ ਸ਼ਹੀਦ ਤੇਜਪਾਲ ਸਿੰਘ ਨੂੰ ਮੁੱਖ ਰੱਖਦਿਆਂ ਹੋਇਆਂ ਵਿਚਾਰ ਚਰਚਾ ਕੀਤੀ ਹੈ। ਸਰ, ਇਹਦੇ ਲਈ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸੋ ਤੁਹਾਨੂੰ ਇਹ ਪ੍ਰੋਗਰਾਮ ਕਿੱਦਾਂ ਦਾ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਹੁਣ ਸਾਨੂੰ ਦਿਓ ਇਜਾਜ਼ਤ। ਧੰਨਵਾਦ।
ਧੰਨਵਾਦ ਜੀ।